ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਦੋਸਤਾਂ ਨੂੰ, ਕੀ ਹਾਲ ਚਾਲ ਹੈ? ਠੀਕ ਠਾਕ ਆ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰੋਡੇ, ਜ਼ਿਲ੍ਹਾ ਇਸ ਪਿੰਡ ਨੂੰ ਦੋਸਤੋ ਮੋਗਾ ਤੇ ਤਹਿਸੀਲ ਹੈ ਜਿਹੜੀ ਦੋਸਤੋ ਬਾਘਾ ਪੁਰਾਣਾ। ਇਸ ਪਿੰਡ ਦਾ ਕਾਫੀ ਵੱਡਾ ਨਾਂ ਰਿਹਾ, ਨੀਲੀ ਰਾਵੀ ਨਸਲ ਦੇ ਵਿੱਚ ਬਹੁਤ ਵੱਡਾ ਨਾਂ ਰਿਹਾ। ਤੇ ਜਿਹੜੇ ਘਰ ਚੋਂ ਦੋਸਤੋ ਅੱਜ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਹੀ ਕੰਮ ਕਰਦਾ। ਪਸ਼ੂ ਹੈ ਜਿਹੜੇ ਦੋਸਤੋ ਕਿਤੇ ਕਤਾਈ ਆਉਂਦਾ ਹੈ। ਪਸ਼ੂ ਮੰਨ ਕੇ ਚੱਲੋ ਵੀ ਜੇ ਕੋਈ ਚੰਗੀ ਝੋਟੀ ਜਾਂ ਕੱਟੀ ਮਿਲ ਗਈ ਮਹੀਨੇ ਪਿੱਛੋਂ ਜਾਂ ਦੋਵਾਂ ਮਹੀਨਿਆਂ ਪਿੱਛੋਂ, ਉਦੋਂ ਹੀ ਬਾਈ ਨੇ ਖਰੀਦਣੀ ਹੈ। ਤੇ ਅੱਜ ਵੀ ਜਿਹੜੀਆਂ ਦੋਸਤੋ ਬਾਈ ਕੋਲੇ ਦੋ ਝੋਟੀਆਂ ਬਹੁਤ ਸੋਹਣੀਆਂ ਤੇ ਚੰਗੇ ਢਾਂਚੇ ਦੀਆਂ, ਜਿਨ੍ਹਾਂ ਦੇ ਵਿੱਚ ਇੱਕ ਤਾਂ ਨੀਲੀ ਰਾਵੀ ਨਸਲ ਦੀ ਹੈ ਤੇ ਦੂਜੀ ਜਿਹੜੀ ਦੋਸਤੋ ਝੋਟੀ ਹੈ ਉਹ ਮੋਰਾ ਨਸਲ ਦੀ ਹੈ। ਸੋਹਣੇ ਢਾਂਚੇ ਆ ਦੋਵਾਂ ਕੱਟੀਆਂ ਦੀ, ਠੀਕ ਹੈ ਜੀ। ਤੇ ਬਾਕੀ ਦੋਸਤੋ ਥੋੜਾ ਟਾਈਮ ਹੀ ਜਿਹੜੀਆਂ ਇਹ ਸਾਂਭਣੀਆਂ ਪੈਣੀਆਂ, ਮੰਨ ਕੇ ਚੱਲੋ ਵੀ ਦੋ ਦੋ ਮਹੀਨੇ ਸਾਂਭਣੀਆਂ ਪੈਣੀਆਂ, ਢਾਈ ਦੋ ਮਹੀਨੇ ਤੇ ਗੱਭਣ ਹੋਣ ਦੇ ਵੱਤਰ ਚ ਆ ਜਾਣਗੀਆਂ, ਠੀਕ ਹੈ। ਤੇ ਇਹਨਾਂ ਦੀ ਜਿਹੜੀ ਦੋਸਤੋ ਬਾਕੀ ਗੱਲਬਾਤ ਹੈ ਉਹ ਆਜੋ ਆਪਾਂ ਸਾਰੀ ਬਾਈ ਨਾਲ ਹੀ ਕਰੀਏ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਨਾਮ ਦੱਸਿਓ ਫਿਰ।
ਨਾਮ ਮੇਰਾ ਬਾਈ ਸਤਨਾਮ ਸਿੰਘ, ਪਿੰਡ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਪਿੰਡ ਆਪਣਾ ਰੋਡੇ ਹੈ ਨਾ? ਠੀਕ ਹੈ। ਪਸ਼ੂ ਫਿਰ ਟਾਈਮ ਤੋਂ ਖਰੀਦਦੇ ਹੋ ਹਨਾ ਤੁਸੀਂ, ਵਪਾਰ ਦਾ ਹੀ ਕੰਮ?
ਉਹ ਆਇਆ ਬਾਈ, ਅੱਜ ਕੱਲ ਪਸ਼ੂ ਮਿਲਦਾ ਹੀ ਨਹੀਂ ਚੰਗਾ ਪਸ਼ੂ।
ਨਹੀਂ, ਇਹ ਤਾਂ ਸਹੀ ਗੱਲ ਹੈ। ਹਾਂ,
ਹਾਂ, ਕਿਤੇ ਕਿਤੇ ਹੀ ਹੁਣ ਪਸ਼ੂ ਭਾਲ ਭੂਲ ਕੇ ਲਿਆਈਦਾ, ਜਦੋਂ ਆ ਜਾਂਦਾ ਫਿਰ ਉਦੋਂ ਲੈ ਲਈਦਾ।
ਠੀਕ ਹੈ।
ਹਾਂਜੀ।
ਅੱਗੇ ਵੀ ਕੋਈ ਵੀਡੀਓ ਰਾਹੀਂ ਵੇਚਿਆ ਕਿ ਵੈਸੇ ਆਪਣੇ ਕੋਲ ਪਈਆਂ?
ਨਹੀਂ, ਅੱਗੇ ਕਈ ਜੋੜੇ ਵੇਚੇ ਆ, ਪਰ ਵੀਡੀਓ ਇੱਕ ਹੀ ਪਾਈ ਸੀ ਆਪਾਂ ਅੱਗੇ।
ਅੱਛਾ, ਠੀਕ ਹੈ।
ਹਾਂਜੀ
ਤੇ ਅੱਜ ਫਿਰ ਦੋ ਝੋਟੀਆਂ ਲੱਭ ਲਿਆਂਦੀਆਂ ਹਨਾ?
ਹਾਂਜੀ।
ਠੀਕ ਹੈ। ਪਹਿਲੀ ਤੋਂ ਹੀ ਕਰਦੇ, ਨੀਲੀ ਰਾਵੀ ਤੋਂ ਸ਼ੁਰੂ। ਕਿੰਨੇ ਟਾਈਮ ਦੀ ਹੈ ਆਪਣੀ ਇਹ?
ਇਹ ਹੈਗੀ ਆ ਦੋ ਕੁ ਸਾਲਾਂ ਤੋਂ ਉੱਤੇ ਹੋਊ, ਮਹੀਨਾ ਖੰਡ।
ਠੀਕ ਹੈ, ਦੋਵਾਂ ਸਾਲਾਂ ਦਾ।
ਹਾਂਜੀ।
ਠੀਕ ਹੈ। ਸੀਮਨ ਸੂਮਨ ਤਾਂ ਨਹੀਂ ਆਪਾਂ ਨੂੰ ਪਤਾ ਹੋਣਾ ਜਾਂ?
ਨਹੀਂ, ਸੀਮਨ ਨਹੀਂ ਪਤਾ ਵੀਰੇ, ਆਪਾਂ ਐਵੇਂ ਝੂਠ ਮਾਰ ਗਿਆ ਨਾ, ਉਹ ਮਾੜੀ ਗੱਲ ਹੈ।
ਨਹੀਂ ਨਹੀਂ ਨਹੀਂ, ਸਹੀ ਗੱਲ ਹੈ ਜੀ।
ਹਾਂਜੀ।
ਤੇ ਪਤਾ ਕਿਹੜਾ ਮਤਲਬ ਕਿ ਦੁੱਧ ਦੁੱਧ ਦੀ ਮਾਂ ਦਾ ਕੁਛ?
ਸੀਗਾ, ਉਹਨਾਂ ਨੇ ਦੱਸਣ ਦੇ ਮੁਤਾਬਕ ਆ ਵੀ ਕਹਿੰਦੇ ਸੀਗਾ ਤੇਰਾਂ ਚੌਦਾਂ ਲੀਟਰ ਦੁੱਧ ਇਹਦਾ।
ਠੀਕ ਹੈ, ਦੱਸਣ ਮੁਤਾਬਕ ਹੈ ਨਾ। ਠੀਕ ਹੈ, ਖੋਲੀ ਇਹਨੂੰ ਮਾੜੀ ਜੀ।
ਹਾਂਜੀ, ਦੱਸ।
ਦੋਸਤੋ ਮਾਰਕਿੰਗ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਬਹੁਤ ਸੋਹਣੀ ਹੈ ਮਾਰਕਿੰਗ ਚਾਰੇ ਪੈਰਾਂ ਤੇ। ਬਾਕੀ ਜਿਹੜੀ ਕਈ ਵੀਰ ਕਹਿੰਦੇ ਆ ਵੀ ਧੁੰਨੀ ਸ਼ੂ ਵਾਲੀ ਨਿਸ਼ਾਨੀ ਹੈ ਉਹ ਚਾਹੀਦੀ ਹੈ, ਉਹ ਵੀ ਇਸ ਕੱਟੀ ਦੇ ਵਿੱਚ ਹੈਗੀ, ਠੀਕ ਹੈ ਜੀ। ਅੱਖਾਂ ਬਿਲਕੁਲ ਵਾਈਟ ਹੈ, ਸਿੰਗ ਕੁੰਡੇ ਕਰੀ ਆਉਂਦੀ ਹੈ, ਮੂੰਹ ਤੇ ਸਿੱਧਾ ਪਟਾ ਹੈ, ਠੀਕ ਹੈ ਜੀ। ਤੇ ਉਮਰ ਹੈ ਜਿਹੜੀ ਦੋਸਤੋ ਦੋ ਤੋਂ ਉੱਤੇ ਹੀ ਹੈ, ਦੋ ਸਾਲ ਤੋਂ ਉੱਪਰ ਹੈ ਉਮਰ, ਠੀਕ ਹੈ ਜੀ, ਮਹੀਨਾ ਖੰਡ। ਤੇ ਸਿੰਗ ਕੁੰਡਿਆਂ ਦੀ ਹੈ, ਅੱਖਾਂ ਬਿਲਕੁਲ ਨੀਲੀਆਂ। ਤੇ ਦੋਸਤੋ ਸਾਂਭਣੀ ਵੀ ਥੋੜਾ ਟਾਈਮ ਹੀ ਪੈਣੀ ਹੈ ਇਹ। ਜਦੋਂ ਦੋਸਤੋ ਹੋਰ ਤਿੰਨ ਕੁ ਮਹੀਨੇ ਸਾਂਭ ਗਈ, ਢਾਈ ਤਿੰਨ ਮਹੀਨੇ, ਤਾਂ ਗੱਭਣ ਹੋਣ ਦੇ ਵੱਤਰ ਚ ਆ ਜਾਣੀ ਹੈ ਇਹ, ਠੀਕ ਹੈ। ਥਣ ਇਸ ਕੱਟੀ ਦਾ ਮੈਂ ਤੁਹਾਨੂੰ ਦਿਖਾ ਦਿੰਦਾ, ਥਣ ਬਹੁਤ ਸੋਹਣਾ, ਠੀਕ ਹੈ ਜੀ। ਥਣ ਚੈੱਕ ਕਰ ਸਕਦੇ ਹੋ, ਥਣ ਦਾ ਗੈਪ। ਤੇ ਬਾਕੀ ਜਿਹੜੀ ਧੁੰਨੀ ਸ਼ੂ ਵਾਲੀ ਨਿਸ਼ਾਨੀ ਹੈ ਉਹ ਵੀ ਇਸ ਕੱਟੀ ਦੇ ਵਿੱਚ ਹੈ। ਤੇ ਰੇਟ ਦੱਸਦੀ ਬਾਈ ਕੀ ਹੈ ਇਹਦਾ?
ਰੇਟ ਇਹਦਾ ਬੱਤੀ ਹਜ਼ਾਰ।
ਬੱਤੀ ਹਜ਼ਾਰ।
ਹਾਂਜੀ।
ਠੀਕ ਹੈ ਦੋਸਤੋ, ਬੱਤੀ ਹਜ਼ਾਰ ਰੁਪਇਆ ਇਸ ਕੱਟੀ ਦਾ ਰੇਟ ਹੈ, ਠੀਕ ਹੈ ਜੀ। ਜਿਹਨੂੰ ਪਸੰਦ ਆਊਗੀ, ਬਾਕੀ ਜਿਹੜੀ ਗੱਲਬਾਤ ਤੁਸੀਂ ਬਾਈ ਨਾਲ ਕਰਕੇ ਇੱਥੋਂ ਦੋਸਤੋ ਖਰੀਦ ਸਕਦੇ ਹੋ। ਦੂਜੇ ਨੰਬਰ ਤੇ ਆਪਣੀ ਆ ਗਈ ਮੋਰਾ ਨਸਲ, ਹਨਾ?
ਹਾਂਜੀ।
ਠੀਕ ਹੈ, ਇਹ ਕੀ ਟਾਈਮ ਦੀ ਹੈ?
ਇਹ ਪੌਣੇ ਦੋ ਸਾਲਾਂ ਦੀ ਹੈ।
ਪੌਣੇ ਦੋ ਸਾਲ।
ਹਾਂਜੀ।
ਠੀਕ ਹੈ, ਤੇ ਇਹਨੂੰ ਵੀ ਖੋਲੀਏ, ਇਹਦਾ ਵੀ ਕੁਝ ਪਤਾ ਮਾਂ ਦਾ ਦੁੱਧ ਕੁਝ?
ਹਾਂ, ਇਹਦੀ ਮਾਂ ਨੇ ਪਹਿਲੇ ਸੂਏ ਬਾਰਾਂ ਲੀਟਰ ਦੁੱਧ ਦਿੱਤਾ ਸੀਗਾ।
ਪਹਿਲੇ ਸੂਏ।
ਹਾਂਜੀ।
ਠੀਕ ਹੈ, ਤੇ ਖੋਲੀਏ ਇਹਨੂੰ ਮਾੜੀ ਜੀ। ਪੌਣੇ ਦੋ ਸਾਲ ਉਮਰ ਹੈ ਇਹਦੀ।
ਹਾਂਜੀ, ਪੌਣੇ ਦੋ ਸਾਲ।
ਠੀਕ ਹੈ ਦੋਸਤੋ, ਪੌਣੇ ਦੋ ਸਾਲ ਉਮਰ ਹੈ। ਠੀਕ ਹੈ ਜੀ, ਮੂੰਹ ਬਹੁਤ ਸੋਹਣਾ, ਬਹੁਤ ਜ਼ਿਆਦਾ ਸੋਹਣਾ ਫੇਸ ਹੈ, ਸਿੰਗ ਬਿਲਕੁਲ ਕੁੰਡੇ ਕਰੀ ਆਉਂਦੀ ਹੈ ਤੇ ਬਾਕੀ ਵੇਲ ਵਗੈਰਾ ਜਿਹੜੀ ਦੋਸਤੋ ਧੌਣ ਹੈ ਉਹ ਬਹੁਤ ਲੰਬੀ ਹੈ। ਠੀਕ ਹੈ ਜੀ, ਮੋਰਾ ਨਸਲ ਦੇ ਕਰੈਕਟਰ ਦੋਸਤੋ ਸਾਰੇ ਹੀ ਹੈ। ਠੀਕ ਹੈ, ਬਾਕੀ ਢਾਂਚਾ ਬਹੁਤ ਚੰਗਾ, ਸੰਭੀ ਹੈ ਦੋਸਤੋ, ਕੱਟੀ ਰਾਜੀ ਹੈ ਇਹ। ਠੀਕ ਹੈ ਜੀ, ਵੇਲ ਜਿਹੜੀ ਦੋਸਤੋ ਇਸ ਕੱਟੀ ਦੀ ਬਹੁਤ ਹੈ। ਪੌਣੇ ਕੁ ਦੋ ਸਾਲ ਉਮਰ ਹੈ, ਬਾਕੀ ਦੋਸਤੋ ਸੰਭੀ ਹੈ, ਚੰਗੀ ਹੈ ਤੇ ਸਿੰਗ ਬਿਲਕੁਲ ਕੁੰਡਿਆਂ ਦੀ ਹੈ। ਫੇਸ ਦੋਸਤੋ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਬਿਲਕੁਲ ਕੁੰਡੇ ਸਿੰਗ ਹੈ। ਥਣ ਮੈਂ ਦਿਖਾ ਦਿੰਦਾ ਦੋਸਤੋ, ਥਣ ਬਾਈ ਦਿਖਾਈਏ ਮਾੜੀ ਜੀ। ਬਾਕੀ ਥਣ ਦੋਸਤੋ ਚਾਰੇ ਨਿਖੜਵੇ ਹੈ। ਠੀਕ ਹੈ, ਤੇ ਕੀ ਰੇਟ ਹੈ ਜੀ ਇਹਦਾ?
ਬੱਤੀ ਹਜ਼ਾਰ ਹੀ ਇਹਦਾ ਰੇਟ।
ਅੱਛਾ, ਇਹਦਾ ਵੀ ਬੱਤੀ ਹਜ਼ਾਰ।
ਹਾਂਜੀ।
ਠੀਕ ਹੈ ਦੋਸਤੋ, ਦੋ ਝੋਟੀਆਂ ਦਿਖਾ ਦੀਆਂ, ਦੋਵਾਂ ਦਾ ਰੇਟ ਦੱਸਤਾ, ਜਿਹੜਾ ਨਗ ਜੀ ਨੂੰ ਪਸੰਦ ਆਊਗਾ ਬਾਕੀ ਤੁਸੀਂ ਤਸੱਲੀ ਇੱਥੇ ਆ ਕੇ ਕਰ ਸਕਦੇ ਹੋ। ਠੀਕ ਹੈ, ਤੇ ਰੇਟ ਜਿਹੜਾ ਦੱਸਿਆ ਇਹ ਤੋਂ ਮੌਕੇ ਤੇ ਲੈਸ ਹੋ ਜੂਗਾ। ਠੀਕ ਹੈ, ਤੇ ਚਲੋ ਠੀਕ ਹੈ ਬਾਈ ਜੀ।